ਜੈ ਹਿੰਦ ਜੀ ਸਾਰੇ ਕੈਂਡੀਡੇਟਸ ਨੂੰ। ਤਾਂ ਇੱਕ ਵਾਰ ਫੇਰ ਆਏ ਤੁਹਾਡੇ ਵਾਸਤੇ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਜਾਣਕਾਰੀ ਲੈ ਕੇ, ਤੇ ਜਾਣਕਾਰੀ ਹੈ ਜੀ ਆਪਣੀ ਪੰਜਾਬ ਗਰੁੱਪ D ਭਰਤੀ, ਜਿਹਨੂੰ ਆਪਾਂ ਸੇਵਾਦਾਰ ਤੇ ਚੌਂਕੀਦਾਰ ਭਰਤੀ ਕਹਿ ਰਹੇ ਹਾਂ। ਤਾਂ ਸਪੈਸ਼ਲੀ ਦੋਸਤੋ, ਜਿਹੜੀ ਤੁਹਾਡੀ ਡਿਮਾਂਡ ਸੀ ਅੱਜ ਪੂਰੀ ਹੋ ਜਾਏਗੀ। ਅੱਜ ਆਪਣਾ ਜਿਹੜਾ ਬੇਚ ਲਾਂਚ ਹੋ ਰਿਹਾ ਦੋਸਤੋ ਪੰਜਾਬੀ ਪੇਪਰ A ਬਾਰੇ। ਇਸ ਤੋਂ ਪਹਿਲਾਂ ਵਾਲਾ ਜਿਹੜਾ ਕੰਪਲੀਟ ਬੇਚ ਸੀ, ਉਸ ਦੀ ਇਨਫੋਰਮੇਸ਼ਨ ਪਹਿਲਾਂ ਹੀ ਤੁਹਾਨੂੰ ਮੈਂ ਗਰੁੱਪ ਦੇ ਵਿੱਚ ਪ੍ਰੋਵਾਈਡ ਕਰਵਾ ਦਿੱਤਾ, ਠੀਕ ਹੈ। ਸੋ ਉਸ ਦੇ ਬਾਰੇ ਮੈਸੇਜ ਨਾ ਕਰਿਓ। ਬਟ ਇੱਥੇ ਜਿਹੜੀ ਸਭ ਤੋਂ ਵੱਧ ਫਿਲਹਾਲ ਡਿਮਾਂਡ ਆ ਰਹੀ ਹੈ, ਕਿਉਂਕਿ ਇੱਥੇ ਪੂਰਾ ਸਿਲੇਬਸ ਤਾਂ ਜਾਰੀ ਨਹੀਂ ਹੋਇਆ, ਬਟ ਇਹ ਗੱਲ ਕਨਫਰਮ ਹੈ ਕਿ ਇੱਥੇ ਆਪਣੀ ਪੰਜਾਬ ਦੀ ਜਿਹੜੀ ਸੇਵਾਦਾਰ ਤੇ ਚੌਕੀਦਾਰ ਭਰਤੀ ਹੈ, ਉਸ ਦੇ ਵਿੱਚ ਪੰਜਾਬੀ ਦਾ ਪਹਿਲਾ ਜਿਹੜਾ ਏ ਪੇਪਰ ਹੋਏਗਾ, ਉਹਨੂੰ ਕੁਆਲੀਫਾਈ ਕਰਨਾ ਜ਼ਰੂਰੀ ਹੈ। ਸੋ ਪਹਿਲੇ ਪੇਪਰ ਦਾ ਦੋਸਤੋ ਤੁਹਾਡਾ ਬੇਚ ਜਾਰੀ ਹੋ ਰਿਹਾ ਹੈ, ਠੀਕ ਹੈ, ਤੇ ਆਫਰ ਪ੍ਰਾਈਸ ਦੇ ਵਿੱਚ ਫਟਾਫਟ ਤੁਸੀਂ ਇਹਨੂੰ ਜੁਆਇਨ ਕਰ ਸਕਦੇ ਹੋ। ਤੇ ਇਹ ਜਿਹੜਾ ਬੇਚ ਹੈ ਦੋਸਤੋ, ਇਹ ਬਹੁਤ ਹੀ ਖਾਸ ਹੈ, ਕਿਉਂਕਿ ਇਸ ਦੇ ਵਿੱਚ ਤੁਹਾਨੂੰ ਫ੍ਰੀ ਮਟੀਰੀਅਲ ਬਹੁਤ ਜ਼ਿਆਦਾ ਮਿਲੇਗਾ। ਇਸ ਦੇ ਵਿੱਚ ਤੁਹਾਨੂੰ ਈ-ਬੁੱਕ ਜਿਹੜੀ ਪੰਜਾਬੀ ਪੇਪਰ A ਵਾਸਤੇ ਹੋਏਗੀ, ਤੇ 100% ਗਰੰਟੀ, ਲਿਖ ਕੇ ਰੱਖ ਲਿਓ, 100% ਗਰੰਟੀ ਹੈ ਕਿ ਇਸ ਦੇ ਵਿੱਚੋਂ ਕੁਐਸਚਨ ਆਣਗੇ, ਤੇ ਇੰਨੇ ਕੁਐਸਚਨ ਹੀ ਜੇ ਤੁਸੀਂ ਪੜ੍ਹ ਕੇ ਚਲੇ ਜਾਂਦੇ ਹੋ ਤਾਂ ਕਨਫਰਮ ਤੁਹਾਡਾ ਪੇਪਰ A ਜਿਹੜਾ ਉਹ ਕੁਆਲੀਫਾਈ ਹੋ ਜਾਏਗਾ। ਉਸ ਦੀ ਟੈਨਸ਼ਨ ਤੁਹਾਡੀ ਬਿਲਕੁਲ ਖਤਮ ਹੋ ਜਾਏਗੀ। ਸੋ ਬੇਚ ਦੀ ਦੋਸਤੋ ਖਾਸ ਗੱਲ ਇਹ ਹੈ ਕਿ ਤੁਹਾਨੂੰ ਕਲਾਸਾਂ ਦਿੱਤੀ ਜਾਵੇਗੀ, ਠੀਕ ਹੈ। ਕਲਾਸਾਂ ਦੇ ਇਲਾਵਾ ਸਭ ਤੋਂ ਇੰਪੋਰਟੈਂਟ ਚੀਜ਼, ਤੁਹਾਨੂੰ ਈ-ਬੁੱਕ ਜਿਹੜੀ ਹੈ ਆਪਣੀ ਪੰਜਾਬੀ ਪੇਪਰ A ਵਾਸਤੇ ਬਿਲਕੁਲ ਫ੍ਰੀ ਪ੍ਰੋਵਾਈਡ ਕਰਵਾਈ ਜਾਵੇਗੀ, ਠੀਕ ਹੈ। ਤੇ 10 ਪ੍ਰੈਕਟਿਸ ਟੈਸਟ ਜਿਹੜੇ ਤੁਹਾਨੂੰ ਦਿੱਤੇ ਜਾਣਗੇ, ਤੇ ਹਰੇਕ ਟੈਸਟ ਦੇ ਵਿੱਚ 50 ਕੁਐਸਚਨ ਹੋਣਗੇ, ਠੀਕ ਹੈ। 500 ਕੁਐਸਚਨ ਤੁਹਾਨੂੰ ਇਹ ਪ੍ਰੈਕਟਿਸ ਵਾਸਤੇ ਮਿਲ ਜਾਣਗੇ। ਸੋ ਓਵਰਆਲ ਫੁੱਲ ਪੈਕੇਜ ਰਹਿਣ ਵਾਲਾ ਦੋਸਤੋ, ਤੇ ਆਫਰ ਪ੍ਰਾਈਸ ਦੇ ਵਿੱਚ ਤੁਸੀਂ ਇਹ ਬੇਚ ਜਿਹੜਾ ਸਿਰਫ 499 ਰੁਪਏ ਦੇ ਵਿੱਚ ਜੁਆਇਨ ਕਰ ਸਕਦੇ ਹੋ, ਤੇ ਆਫਰ ਲਿਮਟਿਡ ਟਾਈਮ ਵਾਸਤੇ ਰਹਿਣ ਵਾਲਾ ਹੈ। ਤੇ 100% ਦੋਸਤੋ ਗਰੰਟੀ ਹੈ, ਜੇ ਤੁਸੀਂ ਇਹ ਬੇਚ ਕੰਪਲੀਟ ਕਰ ਲੈਂਦੇ ਹੋ ਤਾਂ ਤੁਸੀਂ ਪੇਪਰ A ਦੇ ਵਿੱਚੋਂ ਬਿਲਕੁਲ ਨਹੀਂ ਫੇਲ ਹੁੰਦੇ, ਤੇ ਜਿਹੜਾ ਤੁਹਾਡਾ ਮੇਨ ਪੇਪਰ ਹੋਏਗਾ, ਉਸ ਦੇ ਵਿੱਚ ਜਿੰਨੀ ਵੀ ਪੰਜਾਬੀ ਪੁੱਛੀ ਜਾਵੇਗੀ, ਉਸ ਦੇ ਵਿੱਚ ਵੀ ਤੁਸੀਂ ਵਧੀਆ ਸਕੋਰ ਕਰ ਜਾਓਗੇ। ਸੋ ਇਹ ਅਪਡੇਟ ਸੀ ਦੋਸਤੋ। ਸੋ ਫਟਾਫਟ ਚਾਹੋ ਤਾਂ ਤੁਸੀਂ ਜੁਆਇਨ ਕਰ ਲਿਓ, ਤੇ ਬਾਕੀ ਵਧੇਰੇ ਜਾਣਕਾਰੀ ਵਾਸਤੇ ਆਪਣਾ ਜਿਹੜਾ WhatsApp number ਹੈ, ਇਸ ਦੇ ਉੱਤੇ ਤੁਸੀਂ ਗੱਲਬਾਤ ਕਰ ਸਕਦੇ ਹੋ। ਤੇ ਮਿਲਦੇ ਆ ਫਿਰ ਆਪਾਂ ਨੈਕਸਟ ਕਲਾਸ ਦੇ ਵਿੱਚ, ਉਦੋਂ ਤੱਕ ਦੇ ਲਈ ਰੱਬ ਰਾਖਾ।